ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ? ਧੁੱਪ ਐਨ ਖਿੜੀ ਪਈ ਆ ਬਾਈ, ਪੂਰਾ ਐਨ ਸਿਰਾ ਮੌਸਮ ਆ। ਹਵਾ ਜ਼ਰੂਰ ਨਾਲ ਚੱਲਦੀ ਆ, ਪਰ ਆਹ ਦੇਖ ਲਓ ਹੌਂਕਦੀਆਂ ਨੇ ਆਹ ਦੇ। ਹੋਰ ਭਰਾ ਕਾਇਮ ਆ ਸਾਰੇ? ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਬਹੁਤ ਬਾਈਆਂ ਦੇ ਆਏ ਸੀਗੇ, ਤੇ ਜਿੰਨੇ ਕੁ ਵੀ ਆਪਾਂ ਨੂੰ ਨੌਲੇਜ ਆ ਬਾਈ ਦੱਸ ਦਿੰਦੇ ਆ ਉਹਨਾਂ ਚੋਂ। ਤੇ ਇੱਕ ਬਾਈ ਨੇ ਪੁੱਛਿਆ ਸੀ ਵੀ ਬਾਈ vitaminH ਦਾ ਕੀ ਰੇਟ ਆ। ਵੀਰੇ ਆਪਾਂ ਲਿਆਉਣ ਵਾਲੇ ਬੰਦੇ ਆ, ਆਪਾਂ ਤਾਂ ਆਪ ਤੁਹਾਡੇ ਵਰਗੇ ਆ, ਹਨਾ। ਮੈਂ ਰੇਟ ਦਾ ਕੀ ਦੱਸਾਂ ਤੁਹਾਨੂੰ ਯਾਰ, ਹਨਾ। ਮੈਡੀਕਲਾਂ ਦਾ ਆਪਦਾ ਆਪਦਾ ਹਿਸਾਬ ਆ ਬਾਈ, ਕਿਸੇ ਦਾ ਕੀ ਰੇਟ ਆ, ਕਿਸੇ ਦਾ ਕਿਵੇਂ ਰੇਟ ਆ, ਉਹਦੇ ਬਾਰੇ ਆਪਾਂ ਬਾਈ ਕੁਛ ਕਹਿ ਹੀ ਨਹੀਂ ਸਕਦੇ, ਹਨਾ। ਇਹ ਚੱਕਰ ਆ ਭਰਾ। ਇੱਕ ਬਾਈ ਨੇ ਪੁੱਛਿਆ ਸੀਮਨ ਦਾ ਕੀ ਰੇਟ ਆ ਹੰਟਰ ਦਾ। ਬਾਈ ਸੀਮਨ ਦਾ ਬਾਈ ਅਲੱਗ ਅਲੱਗ ਆ, ਹੁਣ ਕੰਮ ਕਰਦੇ ਨੇ ਡਾਕਟਰ ਵੀ, ਹਨਾ ਬਾਈ, ਆਪਦੀ ਆਪਦੀ ਜਗ੍ਹਾ ਤੇ ਨੇ, ਕਿਸੇ ਨੇ ਕਿਵੇਂ ਲਾਉਣਾ, ਕਿਸੇ ਨੇ 100 ਰੁਪਈਆ ਮਹਿੰਗਾ ਲਾਉਣਾ, ਕਿਸੇ ਨੇ 100 ਸਸਤਾ ਲਾਉਣਾ, ਜਿਵੇਂ ਜਿਹਨੂੰ ਪੁੱਗੀ ਜਾਂਦਾ ਬਾਈ ਉਵੇਂ ਉਵੇਂ ਲਾਈ ਜਾਂਦਾ, ਹਨਾ। ਇਹਦੇ 'ਚ ਆਪਾਂ ਕੁਛ ਨਹੀਂ ਕਹਿ ਸਕਦੇ ਭਰਾ। ਤੇ ਇਹੀ ਚੱਕਰ ਆ ਵੀਰੇ ਵੀ ਇੰਨਾ ਕੁ ਤਾਂ ਹੁਣ ਆਪਾਂ ਨੂੰ ਵੀ ਆਪ ਹੀ ਆਪਾਂ ਸਮਝ ਰੱਖਦੇ ਹਾਂ ਵੀ, ਹਨਾ, ਇਹ ਚੀਜ਼ਾਂ ਪੜ੍ਹਦਾ ਹੀ ਹੁੰਦਾ ਇੱਕ ਕਿਸਮ ਦਾ ਵੀ ਹੁਣ ਕਿਵੇਂ ਕਹਾਂ ਤੁਹਾਨੂੰ, ਹਨਾ। ਹੁਣ ਇਹਦੇ 'ਚ ਬਈ ਮੈਂ ਕੀ ਦੱਸ ਸਕਦਾ ਆਪਾਂ ਨੂੰ ਕਿੰਨੇ ਦਾ ਲੱਗਿਆ, ਹਨਾ। ਇਹ ਨਹੀਂ ਪਤਾ ਵੀ ਤੁਹਾਡਾ ਡਾਕਟਰ ਇਦੂੰ ਮਹਿੰਗਾ ਲਾਵੇ ਜਾਂ ਇਦੂੰ ਸਸਤਾ ਲਾ ਦੇਵੇ, ਹਨਾ। ਫਿਰ ਆਪਾਂ ਉਹਦੇ ਨਾਲ ਔਖੇ ਹੁੰਦੇ ਫਿਰਾਂਗੇ ਵੀ ਫਲਾਨੇ ਦੇ ਤਾਂ ਸੀਮਨ ਇੰਨੇ ਦਾ ਲੱਗਦਾ, ਹਨਾ, ਤੂੰ ਇੰਨੇ ਦਾ ਲਾਉਣਾ। ਆਹ ਚੱਕਰ ਆ ਭਰਾ, 100 ਓਹਲਾ ਹੁੰਦਾ ਵਾ ਕੰਮ ਕਰਦਾ, ਹਨਾ। ਤੇ ਇਹੀ ਹਾਲ ਮੈਂ ਦਵਾਈਆਂ ਦਾ ਵਾ, ਕਿਸੇ ਦਾ ਮੈਡੀਕਲ ਕਿਵੇਂ ਆ, ਕਿਸੇ ਦਾ ਕਿਵੇਂ ਆ, ਹਨਾ। ਕੋਈ ਥੋਕ 'ਚ ਲਿਆਉਂਦਾ, ਕੋਈ ਕਿਵੇਂ ਲਿਆਉਂਦਾ, ਕਿਸੇ ਨੂੰ ਮਾਰਜਨ ਘੱਟ ਬਚਦਾ ਹੋਊਗਾ। ਹੁਣ ਉਹ 'ਚ ਆਪਾਂ ਹੁਣ ਕੁਛ ਨਹੀਂ ਕਹਿ ਸਕਦੇ ਭਰਾ। ਇਹ ਚੱਕਰ ਆ ਵੀਰੇ। ਬੈਠੀਆਂ ਨੇ ਸਾਰੀਆਂ ਹੁਣ ਧੁੱਪ ਸੇਕਦੀਆਂ ਨੇ। ਤੇ ਕਮੈਂਟ ਤੁਹਾਨੂੰ ਮੈਂ ਪੜ੍ਹ ਦਿੰਦਾ ਵਾਂ, ਦੇਖ ਲੈਂਦੇ ਹਾਂ ਬਾਈਆਂ ਨੇ ਕੀ ਕੀ ਲਿਖਿਆ। ਢੀਂਡਸਾ ਬਾਈ ਕਹਿੰਦਾ, ਵੀਰ ਜੀ ਮੇਰੀ ਗਾਂ ਦੀ ਜੇਰ ਅਟਕ ਗਈ ਸੀ, ਹੱਥ ਨਾਲ ਕਢਾਈ ਸੀ ਡਾਕਟਰ ਤੋਂ ਤੇ ਸਫਾਈ ਵੀ ਕਰਾਤੀ, ਦੱਸਿਓ। ਇੱਕ ਤਾਂ ਵੀਰੇ ਆਪਣੇ 'ਚ ਇਹ ਭੈੜ ਆ ਵੀ ਆਪਾਂ ਪੂਰਾ ਕਮੈਂਟ ਨਹੀਂ ਦੱਸਦੇ ਹੈਗੇ। ਵੀ ਹੁਣ ਵੀਰੇ ਨੇ ਇਹ ਤਾਂ ਦੱਸਤਾ ਵੀ ਜੇਰ ਕਢਾਈ ਸੀ, ਹਨਾ। ਹੁਣ ਮੈਨੂੰ ਇਹ ਨਹੀਂ ਨਾ ਪਤਾ ਬਾਈ ਵੀ ਢੀਂਡਸੇ ਬਾਈ ਵੀ ਉਹ ਕਦੋਂ ਸੂਈ ਸੀ। ਇਹਦੇ 'ਚ ਪੂਰੀ ਡਿਟੇਲ ਲਿਖ ਦਿਆ ਕਰੋ ਬਾਈ ਬਣੇ। WhatsApp 'ਤੇ ਵੀ ਬਹੁਤ ਮੈਸੇਜ ਆਉਂਦੇ ਨੇ ਵੀ ਬਾਈ ਆਹ ਆਹ ਆਏ ਆ, ਉਹਨਾਂ ਨੂੰ ਵਾਰ ਕੇ ਦੁਬਾਰੇ ਕਹਿਣਾ ਪੈਂਦਾ ਬਾਈ ਵੀ ਵੋਇਸ ਮੈਸੇਜ ਹੀ ਛੱਡ ਦਿਆ ਕਰੋ, ਲਿਖਣ ਦੀ ਲੋੜ ਨਹੀਂ। ਤੇ ਪਰ ਆਏਂ ਆ ਵੀ ਡਿਟੇਲ ਪੂਰੀ ਦੱਸਿਓ। ਹੁਣ ਮੈਨੂੰ ਇਹ ਨਹੀਂ ਨਾ ਪਤਾ ਬਾਈ ਵੀ ਤੁਹਾਡੀ ਗਾਂ ਕਦੋਂ ਦੀ ਰਹੀ, ਜਾਣੀ ਕਿ ਸੂਈ ਹੋਈ ਆ, ਹਨਾ, ਕਿੰਨਾ ਟਾਈਮ ਹੋਇਆ ਸੂਈ ਨੂੰ, ਕਿੰਨੀਆਂ ਹੀਟਾਂ ਲੰਘੀਆਂ, ਪ੍ਰੋਪਰ ਬਾਈ ਡਿਟੇਲ ਦੱਸ ਦਿਆ ਕਰੋ। ਫਿਰ ਉਸੇ ਹਿਸਾਬ ਨਾਲ ਹੀ ਬਾਈ ਕਮੈਂਟ ਕਰ ਜਵਾਬ ਦੇ ਸਕਦੇ ਹਾਂ ਆਪਾਂ, ਹਨਾ। ਹੁਣ ਮੈਂ ਕੁਛ ਹੋਰ ਛੱਡੀ ਜਾਵਾਂ, ਗਾਂ ਤੁਹਾਡੀ ਮਹੀਨੇ ਦੀ ਸੂਈ ਹੋਵੇ, ਹਨਾ, ਜਾਂ ਫਿਰ 2 ਮਹੀਨੇ ਦੀ ਸੂਈ ਹੋਵੇ, ਹਨਾ, ਮੈਂ ਤੁਹਾਨੂੰ ਕੋਈ ਇਲਾਜ ਦੱਸੀ ਜਾਵਾਂ ਰਿਪੀਟਰ ਦਾ, ਇਹ ਚੱਕਰ ਪੈ ਜਾਂਦਾ ਭਰਾ।
ਤੇ ਬਾਕੀ ਜੇ ਜੇਰ ਅਟਕਣ ਉਟਕਣ ਵਾਲਾ ਕੋਈ ਚੱਕਰ ਨਹੀਂ ਹੈਗਾ ਬਾਈ। ਆਪਣੀ ਕਾਲੀ ਦੀ ਫਸ ਗਈ ਸੀ ਪਿਛਲੇ ਸੂਏ ਤੇ ਇਹਦਾ ਕੋਈ ਚੱਕਰ ਨਹੀਂ ਪਿਆ ਬਾਈ, ਆਰਾਮ ਨਾਲ ਇਹਨੇ ਸਫਾਈ ਇਹਦੀ ਵਧੀਆ ਹੋਈ ਆ ਤੇ ਆਪਾਂ ਦਵਾਈ ਵੀ ਨਹੀਂ ਕਦੇ ਭਰੀ ਇਹਦੇ। ਤੇ ਇਹ ਇੰਨਾ ਜ਼ਰੂਰ ਆ ਵੀ ਜਿੱਦੇ ਜੇਰ ਦਾ ਅੰਦਰ ਕਲੌਟ ਜੇ ਰਹਿ ਗਏ ਸੀਗੇ, ਆਪਾਂ ਉਹਦੇ ਗੋਲੀਆਂ ਰਖਾਤੀਆਂ ਸੀ ਇਹਦੇ ਇਕੱਲੀਆਂ ਬਸ ਚਾਰ, ਤੇ ਉਹਦੇ ਨਾਲ ਬਸ ਇਹ ਠੀਕ ਹੋ ਗਈ। ਉਦੋਂ ਬਾਅਦ ਇੱਕ ਹੀਟ ਇਹਦੀ ਮਿਸ ਕੀਤੀ, ਦੂਜੀ ਰਹਿ ਗਈ ਸੀ ਬਾਈ। ਮਿਨਰਲ ਮਿਕਸਚਰ ਪ੍ਰੋਪਰ ਪਾਓ ਭਰਾ, ਤੇ ਸਫਾਈ ਤਾਂ ਡੰਗਰ ਦੀਆਂ ਤਾਰਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਅੰਦਰੋਂ ਸਾਫ਼ ਹੋ ਗਈ ਆ। ਉਦੋਂ ਬਾਅਦ ਨਹੀਂ ਰਹਿ ਰਹੀ ਫਿਰ ਬਾਈ ਉਹਨੂੰ ਪਾਊਡਰ ਦੀ ਘਾਟ ਆ, ਇਹ ਚੱਕਰ ਆ ਜੀ। ਠੀਕ ਆ ਜੀ। ਤੇ ਆਪਣੇ ਬਾਈ ਸਤਨਾਮ ਹੁੰਦਲ ਬਾਈ ਜੀ, ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ, ਗਾਂ ਗੋਹੇ 'ਚ ਜਾਲਾ ਕਰਦੀ ਆ। ਵੀਰੇ ਇਹ ਜਿਹੜਾ ਜਾਲਾ ਹੁੰਦਾ ਵਾ ਗੋਹੇ 'ਚ, ਇਹ ਡਿਵਾਰਮਿੰਗ ਕਰਨ ਵਾਲੀ ਆ ਤੁਹਾਡੀ ਗਾਂ ਦੀ, ਇਹ ਉਹਦੇ ਲੱਛਣ ਹੁੰਦੇ ਨੇ। ਇਹ ਗੋਹੇ 'ਚ ਜਾਲਾ ਆਉਂਦਾ ਜਿਹੜਾ, ਉਹਦੀ ਡਿਵਾਰਮਿੰਗ ਕਰ ਦਿਓ ਤੇ ਮੁੜੱਪਾਂ ਵਾਲੀ ਦਵਾਈ ਦਿਓ ਉਹਨੂੰ, ਫੇਰ ਠੀਕ ਹੋਊਗਾ ਭਰਾ, ਗੋਹਾ ਪ੍ਰੋਪਰ ਹੋ ਜਾਊਗਾ ਫਿਰ। ਤੇ ਸੇਵਕ ਸਿੰਘ ਸੇਵਕ ਚਾਹਲ ਬਾਈ ਜੀ, ਮੇਰੀ ਦੋਗਲੀ ਗਾਂ ਵਾ, 14 ਲੀਟਰ ਦੁੱਧ ਆ, ਫੈਟ 3-4 ਹੀ ਆਉਂਦੀ ਆ। ਫੈਟ ਵੀਰੇ ਪਤਾ ਕੀ ਚੱਕਰ ਆ ਸੇਵਕ ਬਾਈ, ਫੈਟ ਦਾ ਗਾਈਆਂ 'ਚ ਤਾਂ ਯਾਰ ਕੁਛ ਫੈਟ ਦਾ ਮੈਨੂੰ ਨਹੀਂ ਲੱਗਦਾ ਹੈਗਾ। ਜਿਹਦਾ ਦੁੱਧ ਘੱਟ ਹੋਊ ਉਹਦੀ ਫੈਟ ਜ਼ਿਆਦਾ ਹੋਊਗੀ, ਆਪਣੇ ਕੋਲ ਤਾਂ ਸਿੱਧਾ ਜਿਹਾ ਹਿਸਾਬ ਆ। ਤੇ ਜਿਹਦਾ ਦੁੱਧ ਵੱਧ ਆ ਭਰਾ, ਉਹਦੀ ਫੈਟ ਤਾਂ ਫਿਰ ਉਹਦੇ ਕਹਿਣ ਵਾਂਗੂ ਉਨੀ ਹੀ ਘੱਟ ਰਹੂਗੀ। ਇਹ ਚੱਕਰ ਆ ਭਰਾ, ਜਿੰਨਾ ਦੁੱਧ ਵਧੀ ਜਾਣਾ ਉਨੀ ਫੈਟ ਘਟੀ ਜਾਣੀ ਆ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵਾ। ਦੋਗਲੀ ਗਾਂ ਬਾਈ ਕਹਿ ਸਕਦੇ ਆ, ਇੱਕ ਤਾਂ ਜਮਾਂ ਹੁਣ ਇਹ ਨਹੀਂ ਪਤਾ ਵੀ ਤੁਹਾਡੀ ਕਿਹੋ ਜਿਹੀ ਆ, ਪਰ ਆਹ ਹੁਣ ਜਿਵੇਂ ਆਪਣੀ ਆਹ ਪਿੱਦੀ, ਇਹ ਜਰਸੀ ਤੇ HF ਦਾ ਕ੍ਰੋਸ ਜਿਹਾ ਵਾ, ਇਹਨੂੰ ਆਪਾਂ ਦੋਗਲੀ ਨਹੀਂ ਕਹਿ ਸਕਦੇ। ਦੋਗਲੀ ਇੱਕ ਹੁੰਦੀ ਆ, ਉਹਦੇ ਥਣ ਵੱਡੇ ਵੱਡੇ ਹੋਣਗੇ ਭਰਾ, ਮੋਟੇ ਮੋਟੇ ਥਣ ਹੋਣਗੇ, ਉਹ ਥੋੜ੍ਹੀ ਜਿਹੀ ਸਾਹੀਵਾਲ ਜਾਂ ਕਿਸੇ ਹੋਰ ਨਸਲ ਨਾਲ ਕ੍ਰੋਸ ਹੋ ਸਕਦੀ ਆ, ਉਹਨਾਂ ਦੀ ਥੋੜ੍ਹੀ ਜਿਹੀ ਫੈਟ ਜ਼ਿਆਦਾ ਹੁੰਦੀ ਆ ਭਰਾ। ਤੇ ਨਹੀਂ ਤਾਂ ਥਣਾਂ ਤੋਂ ਤੁਸੀਂ ਲੇਵੇ ਤੋਂ ਹਿਸਾਬ ਲਾ ਲਿਆ ਕਰੋ, ਥਣ ਛੋਟੇ ਆ ਤਾਂ ਭਰਾ ਉਹ ਕਿਸੇ ਵੀ ਪਾਸੇ ਨੂੰ ਪਿਓਰਟੀ 'ਚ ਥੋੜ੍ਹੀ ਜਿਹੀ ਵੱਧ ਹੋਊਗੀ। ਜਿਵੇਂ ਹੁਣ ਇਹ ਜਰਸੀ ਦਾ ਪੱਖ ਜਿਹਾ ਜ਼ਿਆਦਾ ਦਿਖਾਉਂਦੀ ਆ ਆਹ ਪਿੱਦੀ, ਤੇ ਇਹਦੀ ਵੀ ਹੁਣ ਫੈਟ ਮੈਂ ਤਾਂ ਕਦੇ ਬਾਈ ਦੇਖਿਆ ਨਹੀਂ ਹੈਗਾ ਕੱਲੀ ਕੱਲੀ ਦੀ ਲਵਾ ਕੇ। ਤੇ ਬਾ ਇੰਨਾ ਆਪਾਂ ਨੂੰ ਉੱਕਾ ਪੁੱਕਾ ਜਿਹਾ ਪਤਾ ਭਰਾ, ਜਿਹਦੀ ਦੁੱਧ ਵੱਧ ਆ ਭਰਾ, ਹੁਣ 14 ਕਿੱਲੋ ਦੁੱਧ ਬਹੁਤ ਹੁੰਦਾ ਤੇ 7 ਕਿੱਲੋ ਡੰਗ ਦਾ ਵਾਧੂ ਹੁੰਦਾ ਦੁੱਧ, ਤੇ ਬਾਈ ਫੈਟ ਤਾਂ ਫਿਰ ਇੰਨੀ ਹੀ ਆਉਣੀ ਆ, ਕੋਈ ਚੱਕਰ ਨਹੀਂ ਹੈਗਾ। ਇਹ ਨਹੀਂ ਪਤਾ ਨਾ ਤੁਸੀਂ ਦੜੇ ਦੀ ਫੈਟ ਲਵਾਉਂਦੇ ਹੋ, ਕੱਲੀ ਦੀ ਲਵਾ ਕੇ ਦੇਖ ਲਿਓ, ਤੇ ਇਹ ਨਹੀਂ ਪਤਾ ਕਿਸੇ ਹੋਰ ਗਾਂ ਦੀ ਫੈਟ ਘੱਟ ਹੋਵੇ, ਉਹ ਸਾਰਾ ਦੁੱਧ ਹੀ ਖਰਾਬ ਕਰਦੀ ਆ, ਇਹ ਵੀ ਚੱਕਰ ਪੈ ਜਾਂਦਾ ਜੀ। ਠੀਕ ਆ ਜੀ। ਜਗਦੀਪ ਬਾਈ ਕਹਿੰਦਾ ਬਾਈ ਪਿੰਡ ਕਿਹੜਾ ਵੀਰੇ? ਪਿੰਡ ਆਪਣਾ ਲਤਾਲਾ ਜੀ, ਜ਼ਿਲ੍ਹਾ ਲੁਧਿਆਣਾ ਵਾ, ਜਿੱਥੇ ਛਪਾਰ ਦਾ ਮੇਲਾ ਲੱਗਦਾ ਵਾ, ਉਹ ਸਾਡੇ ਤੋਂ 3 ਕੁ ਕਿਲੋਮੀਟਰ 'ਤੇ ਹੀ ਆ ਛਪਾਰ। ਤੇ ਜੰਡ ਪਿੰਡ ਬਾਈ ਕੌਡੀ ਖੇਡਦਾ ਬਾਜੀ ਜੰਡ ਹੈ ਨਾ, ਸਾਰਿਆਂ ਨੂੰ ਪਤਾ ਹੀ ਆ, ਉਹਦੇ ਪਿੰਡ ਦੇ ਨਾਲ ਹੀ ਆ ਬਾਈ, ਉਹ ਤਾਂ ਆਪਣੇ ਤੋਂ ਕਿਲੋਮੀਟਰ ਹੀ ਆ ਇੱਧਰ ਨੂੰ, ਲੁਧਿਆਣਾ ਜ਼ਿਲ੍ਹਾ ਵੀਰੇ ਆਪਣਾ।
ਤੇ ਭੁੱਲਰ ਤੋਂ ਆਈਡੀ ਤੋਂ ਆ ਵੀਰੇ, ਕਾਫ 15 ਦਿਨ ਦੀ ਆ, ਫੀਡ ਨਹੀਂ ਖਾ ਰਹੀ। ਵੀਰੇ ਕਾਫ 15 ਦਿਨਾਂ ਦਾ ਤਾਂ ਬਾਈ ਛੇਤੀ ਕੀਤੇ ਫੀਡ ਚੱਕਣੀ ਨਹੀਂ ਲੱਗਦਾ ਭਰਾ, ਘੱਟੋ ਘੱਟ 20-25 ਦਿਨ ਦਾ ਹੋ ਕੇ ਕਟਰੂ ਫੀਡ ਖਾਣ ਲੱਗਦਾ ਵਾ। ਤੇ ਇੰਨੀ ਛੇਤੀ ਨਾ ਜਾਣੀ ਕਿ ਆਪਾਂ ਕਾਹਲੇ ਪਿਆ ਕਰੀਏ, ਕਿਉਂਕਿ ਉਹਨੇ ਹਜੇ ਤਾਂ ਬਾਈ ਦੁੱਧ ਪੀਣ ਦੇ ਦਿਨ ਨੇ ਉਹਦੇ, 15 ਦਿਨਾਂ ਦਾ ਕੀ ਹੁੰਦਾ ਹਨਾ, ਹਜੇ ਤਾਂ ਉਹਦੇ ਦੰਦ ਵੀ ਕੱਚੇ ਹੋਣਗੇ, ਫੀਡ ਕੀ ਚੱਬ ਲੂ ਉਹ। ਘੱਟੋ ਘੱਟ 25 ਤੋਂ 30 ਦਿਨ, ਮਹੀਨਾ ਹੀ ਮੰਨ ਕੇ ਚੱਲੋ, ਫੇਰ ਕਿਤੇ ਖੁੱਲ੍ਹ ਕੇ ਜਾ ਕੇ ਫੀਡ ਖਾਣ ਲੱਗਦੀਆਂ ਨੇ ਇਹ। ਵੈਸੇ ਮੂਹਰੇ ਰੱਖ ਦਿਆ ਕਰੋ ਤੇ ਕੋਈ ਚੱਕਰ ਨਹੀਂ, ਅੱਜ ਨਹੀਂ ਖਾਊ ਕੱਲ੍ਹ ਨੂੰ ਖਾਊ ਬਾਈ। ਹੁਣ ਉਹ ਨਵੀਂ ਹਨਾ ਜਨਮ ਹੋਇਆ ਉਹਦਾ, ਉਹਨੂੰ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਆ। ਦੁੱਧ ਦਾ ਤਾਂ ਸਾਰਿਆਂ ਨੂੰ ਪਤਾ ਹੁੰਦਾ, ਆਪਣੇ ਜਵਾਕਾਂ ਨੂੰ ਵੀ ਪਤਾ ਹੁੰਦਾ ਹਨਾ ਵੀ ਇਹ ਮਾਂ ਦਾ ਦੁੱਧ ਆ ਇਹ। ਤੇ ਉਹਨੂੰ ਹੁਣ ਪਤਾ ਹੀ ਨਹੀਂ, ਉਹਨੂੰ ਟੇਸਟ ਹੀ ਨਹੀਂ ਆ ਰਿਹਾ ਹੋਣਾ ਜਾਂ ਉਹਨੂੰ ਸਮੈਲ ਹੋਰ ਕੋਈ ਆ ਰਹੀ ਹੋਊ ਹਨਾ, ਤਾਂ ਕਰਕੇ ਆ ਭਰਾ। ਤੇ ਵੀਰ ਜੀ ਪਿੱਦੀ ਚੈੱਕ ਕਰਾਤੀ? ਸਾਹਿਲ ਸ਼ਰਮਾ ਫਤਿਹਪੁਰ। ਨਹੀਂ ਵੀਰੇ, ਪਿੱਦੀ ਚੈੱਕ ਨਹੀਂ ਕਰਾਈ, ਪਰ ਆਪਣੇ ਕਣੀਓ ਚੈੱਕ ਪਾਸ ਹੀ ਆ ਇਹ। ਖਾਨ ਆਇਆ ਸੀਗਾ ਉਦੋਂ ਜਿੱਦੇ ਘਾੜੇ ਵਾਲੀ ਦੇ ਟੀਕੇ ਲੱਗੇ ਨੇ, ਪਰ ਮੈਂ ਚੈੱਕ ਖਾਨ ਨੇ ਵੀ ਕਹਿੰਦਾ ਛੱਡ ਪਰਾਂ ਵੀ ਜੇ ਤੇਰੇ ਕੰਨੀ ਚੈੱਕ ਆ। ਅਸੀਂ ਵੀਰੇ ਘੱਟ ਹੀ ਹੱਥ ਉੱਥੇ ਜੇ ਪਵਾ ਕੇ ਰਾਜੀ ਆ, ਕਿਉਂਕਿ ਆਪਾਂ ਨੂੰ ਸ਼ੁਰੂ ਤੋਂ ਹੀ ਪਤਾ ਹੁੰਦਾ ਵੀ ਆਪਣਾ ਡੰਗਰ ਰਹਿ ਗਿਆ ਵਾ, ਲੱਛਣ ਹੀ ਦੱਸ ਦਿੰਦੇ ਆ ਪਸ਼ੂ ਦੇ, ਪਿੰਡੇ ਦੀ ਚਮਕ ਦੱਸ ਦਿੰਦੀ ਆ ਥੋੜ੍ਹੀ ਜਿਹੀ ਅੱਗੇ ਨੂੰ ਪਸ਼ੂ, ਕਈ ਬਰੀਕੀਆਂ ਨੇ ਬਾਈ, ਉਹਦੇ ਨਾਲ ਪਤਾ ਲੱਗ ਜਾਂਦਾ। ਫਿਰ ਐਵੇਂ ਹੱਥ ਪਵਾ ਕੇ ਖਰਾਬ ਕਰਨਾ ਹਨਾ ਯਾਰ, ਬਾਅਦ ਚੋਂ ਠੰਡੇ ਟੀਕੇ ਲਾਉਂਦੇ ਫਿਰ ਉਹ ਕਦੇ ਕੁਛ ਕਦੇ ਕੁਛ। ਆਪਣੇ ਕੰਨੀ ਚੈੱਕ ਹੀ ਆ ਭਰਾ, ਬਸ ਸਿੱਧੀ ਤੁਹਾਡੇ ਮੂਹਰੇ ਸਵਾਵਾਂਗੇ ਇਹਨੂੰ। ਠੀਕ ਆ ਜੀ। ਤੇ ਜਗਦੀਪ ਸਿੰਘ ਬਾਈ ਦਾ ਫੇਰ ਆਇਆ, ਬਾਈ ਆਪਣੇ ਕੋਲ ਵੀ ਹੰਟਰ ਦੀ ਫੀਮੇਲ ਕਾਫ ਹੈ, ਵਧੀਆ ਚੀਜ਼ ਆ ਬਾਈ, ਪਾਲ ਕੇ ਦੇਖਿਓ ਕਦੇ ਨਜ਼ਾਰੇ ਬੰਨ੍ਹ ਦੂਗੀ। ਤੇ ਕਿਸਾਨ ਪਤਾ ਨਹੀਂ ਵੀਰੇ ਦੀ ਬਾਹਲਾ ਹੀ ਵੱਡਾ ਨਾਂ ਜਿਹਾ ਲਿਖਿਆ ਹੋਇਆ ਆਈਡੀ ਦਾ। ਬਾਈ ਕਹਿੰਦਾ ਬਾਈ 300 kg ਦੀ ਵਹਿੜ ਆ, ਦੋ ਵਾਰੀ ਹੀਟ 'ਚ ਆ ਗਈ ਆ, ਤੇ ਆਪਾਂ ਟੀਕਾ ਭਰਵਾ ਸਕਦੇ ਹਾਂ ਕਿ ਨਹੀਂ? ਵੀਰੇ ਹੁਣ 300 kg ਦੀ ਆ, ਤੁਸੀਂ ਇਹ ਵੀ ਨਹੀਂ ਲਿਖਿਆ, ਉਹੀ ਗੱਲ ਆ ਗਈ ਵੀ ਕਮੈਂਟ ਪ੍ਰੋਪਰ ਨਹੀਂ ਹੁੰਦੇ ਬਾਈ। ਹੁਣ ਮੈਂ ਕੀ ਦੱਸਾਂ ਇਹਦੇ ਚੋਂ ਹਨਾ। 300 kg ਦੀ ਆ, ਇਹ ਨਹੀਂ ਲਿਖਿਆ ਵੀ HF ਆ ਜਾਂ ਫਿਰ ਉਹ ਜਰਸੀ ਆ। ਜਰਸੀ 300 ਦੀ ਹੋਵੇ ਬਾਈ ਟੀਕਾ ਭਰਾ ਸਕਦੇ ਆ, ਤੇ ਜੇ HF ਆ ਥੋੜ੍ਹੀ ਜਿਹੀ ਹੋਰ ਕਰ ਲਓ ਇਹਨੂੰ, 30-40 ਕਿੱਲੋ ਵਜਨ ਹੋਰ ਵਧਾ ਲਓ, 50 ਕਿੱਲੋ ਮੰਨ ਲਓ, 3.5 ਦੀ ਕਰ ਲਓ ਤਾਂ ਬਾਹਲਾ ਵਧੀਆ ਵਾ। ਤੇ ਜਿੰਨੀ ਛੋਟੀ ਤੇ ਟੀਕਾ ਭਰਾ ਦਾਂਗੇ ਬਾਈ, ਫਿਰ ਉਹ ਗਰੋਥ ਉੱਥੇ ਹੀ ਖੜ੍ਹ ਜਾਂਦੀ ਆ। ਤੇ ਛੋਟੀਆਂ ਛੋਟੀਆਂ ਜਿਹੀਆਂ ਫਿਰ ਤੁਹਾਨੂੰ ਪਤਾ ਹੀ ਹੈ, ਇਹ 10-12 ਕਿੱਲੋ ਹੀ ਦਿੰਦੀਆਂ ਨੇ ਬਾਅਦ ਚੋਂ। ਇਹ ਚੱਕਰ ਆ ਭਰਾ। ਜੇ ਜਰਸੀ ਹੋਵੇ ਫਿਰ 300 ਕਿੱਲੋ weight ਆ ਤਾਂ ਬੜੇ ਆਰਾਮ ਨਾਲ ਟੀਕਾ ਭਰਾ ਸਕਦੇ ਆ ਭਰਾ। ਤੇ ਨਮਨ ਸਤੀਸ਼ thanks ਵੀਰੇ, ਕਮੈਂਟ ਦਾ ਜਵਾਬ ਦੇਣ ਧੰਨਵਾਦ ਭਰਾ। ਮਨਦੀਪ ਸਿੰਘ ਬਾਈ ਕਹਿੰਦਾ ਬਾਈ ਜੀ ਗਾਂ ਬਾਰ-ਬਾਰ ਰਿਪੀਟ ਕਰ ਰਹੀ ਹੈ, 1 ਸਾਲ ਹੋ ਗਿਆ, ਦੁੱਧ 15 ਲੀਟਰ ਦੇ ਰਹੀ ਆ ਸ਼ੁਰੂ ਤੋਂ, ਦੁੱਧ ਘਟੂਗੀ? ਹਾਂਜੀ ਵੀਰੇ ਘਟੂਗੀ ਮਨਦੀਪ ਬਾਈ, ਦੁੱਧ ਜ਼ਰੂਰ ਘਟੂਗੀ, ਕਿਉਂਕਿ ਹੁਣ ਸਿਆਲ ਆ ਗਿਆ ਸੀ ਵਿੱਚ, ਤਾਂ ਕਰਕੇ ਉਹ 5-6 ਮਹੀਨੇ ਠੰਡ ਕਰਕੇ ਦੁੱਧ ਤੁਹਾਨੂੰ ਵਧੀਆ ਪਿਆ ਗਈ, ਪਰ ਮਾਰੂਗੀ ਬੈਕ। ਜਿਉਂ ਹੀ ਗਰਮੀਆਂ ਚੜ੍ਹੀਆਂ ਉਹਨੇ ਇੱਕਦਮ ਹੀ ਬੈਕ ਮਾਰਨਾ ਬਾਈ, ਫਿਰ ਉਹਨੇ 7-8 ਕਿੱਲੋ 'ਤੇ ਹੀ ਆ ਜਾਣਾ ਬਾਅਦ ਚੋਂ। ਤੇ ਜ਼ਰੂਰੀ ਆ ਉਹਨੂੰ ਗੱਭਣ ਰਖਾ ਲਓ ਬਾਈ, ਪਾਊਡਰ ਪਾਡਰ ਪਾ ਕੇ, ਤੇ ਵਧੀਆ ਜੇ ਹੁਣ ਗਰਮੀ ਤੋਂ ਪਹਿਲਾਂ ਪਹਿਲਾਂ ਕਰਾ ਲੂੰਗੇ ਤਾਂ ਬਾਹਲਾ ਵਧੀਆ ਵਾ ਭਰਾ। ਠੀਕ ਆ ਜੀ। ਤੇ ਜੱਸ, ਪਤਾ ਨਹੀਂ ਬਾਈ ਦਾ ਕੀ ਲਿਖਿਆ ਹੋਇਆ ਯਾਰ। ਵੀਰ, ਮੂੰਹ ਖੁਰ ਦਾ ਕੀ ਇਲਾਜ ਆ? ਮੱਝ ਦਾ ਥਣ ਮੂਹਰੋਂ ਬੰਦ ਹੋ ਗਿਆ। ਵੀਰੇ, ਇਹਨੂੰ ਮੂੰਹ ਸੜੀ ਕਹਿੰਦੇ ਹੁੰਦੇ ਆ, ਜਿਹੜਾ ਥਣ ਮੂਹਰੋਂ ਬੰਦ ਹੁੰਦਾ ਹੁੰਦਾ। ਮੂੰਹ ਖੁਰ ਤਾਂ ਹੋਰ ਚੀਜ਼ ਆ ਭਰਾ, ਉਹ ਤਾਂ ਬਿਮਾਰੀ ਅਲੱਗ ਆ। ਤੇ ਮੂੰਹ ਸੜੀ ਦਾ ਵੀਰੇ ਇਲਾਜ ਆਹੀ ਬਸ ਗਰੇਵਾਲ, ਇਹਨਾਂ ਦੇ ਫਾਈਬਰੋ ਜੀ ਵਿੱਚ ਬਣ ਜਾਂਦੀ ਹੁੰਦੀ ਆ, ਇੱਕ ਅਟਣ ਜਿਹਾ ਬਣ ਜਾਂਦਾ ਹੁੰਦਾ ਲੇਵੇ 'ਚ, ਗੱਠ ਜਿਵੇਂ ਕਹਿ ਦਈਏ ਲੰਬੀ ਛੱਲੀ ਜੀ। ਤੇ ਉਹਦੇ ਨਾਲ ਬਾਈ ਫਿਰ ਮੂੰਹ ਜਾਣੀ ਕਿ ਥਣ ਦਾ ਮੂੰਹ ਬੰਦ ਹੋ ਜਾਂਦਾ ਹੁੰਦਾ, ਬਲੋਕ ਹੋ ਜਾਂਦਾ ਹੁੰਦਾ। ਉਹ ਤੁਸੀਂ ਆ ਗਰੇਵਾਲ ਡਾਕਟਰ ਨੂੰ ਬਾਈ ਫੋਨ ਲਾ ਕੇ ਪੁੱਛ ਸਕਦੇ ਹੋ ਪਰਚੇ ਤੋਂ, ਜਿਹੜਾ ਆਪਾਂ ਪਾਇਆ ਹੋਇਆ। ਹੋਮੋਪੈਥੀ ਚਲਾ ਦਿਓ, ਜੇ ਹੋਵੇ ਰੱਬ ਦੀ ਰਜ਼ਾ ਬਾਈ ਫਿਰ ਚੱਲ ਵੀ ਸਕਦਾ, ਕੋਈ ਪਤਾ ਨਹੀਂ ਹੈ ਨਾ। ਇੱਕ ਉਹ 'ਚ ਸਲਾਈ ਮਰਾਉਣੀ ਪੈਂਦੀ ਹੁੰਦੀ ਆ ਤੇ ਸਲਾਈ ਨਾਲ ਫਿਰ ਬਾਈ ਚੱਲ ਪੈਂਦਾ ਵਾ। ਵਧੀਆ ਡਾਕਟਰ ਤੋਂ ਕਿਸੇ ਤੋਂ ਉਹਦਾ ਆਪਰੇਟ ਕਰਾ ਲਿਓ ਥਣ ਦਾ ਤੇ ਚੱਲ ਪਊਗਾ ਬਾਈ। ਹੰਟਰ ਦੀ ਮਦਰ ਫੋਰਥ ਲੈਕਟੇਸ਼ਨ ਚ ਆ ਬਾਈ ਕਹਿੰਦਾ ਪ੍ਰਗਟ ਸਿੰਘ ਚਾਹਲ, ਉਹਨਾਂ ਦਾ ਬਾਈ ਆਪਣਾ ਇੱਧਰੋਂ ਆ ਭੈਣੀਓ। ਹਾਂਜੀ ਬਾਈ, ਮੈਨੂੰ ਪਤਾ ਨਹੀਂ ਸੀਗਾ ਪ੍ਰਗਟ ਬਾਈ, ਤੇ ਮੈਂ ਤਾਂ ਹੀ ਪੁੱਛਦਾ ਸੀ ਵੀ ਖਬਰਾਂ ਕਿੰਨਵੇਂ ਸੂਏ ਆ ਉਹ। ਤਾਂ ਫੇਰ ਵੀ ਯਾਰ ਚੌਥੇ ਸੂਏ ਫੇਰ ਵੀ ਨਜ਼ਾਰੇ ਬੰਨਤੇ ਉਹਨੇ। ਤੇ ਦੇਖ ਲਓ ਕਿੱਡੀ ਵਹਿੜੀ ਆ, ਮਾੜੇ ਕਟਰੂ ਜਿੱਡਾ ਦਾ ਉਹਦਾ ਲੇਵਾ ਵਾ। ਵਧੀਆ ਚੀਜ਼ ਆ ਬਾਈ। ਵੀਰ ਜੀ, 8 ਅਗਸਤ ਨੂੰ ਕਾਊ ਦੀ ਏਆਈ ਕਰਾਈ ਸੀ ਜਸ਼ਨ ਕਹਿੰਦਾ, ਤੇ ਉਹ ਕਿਹੜੇ ਮੰਥ 'ਚ ਸੂਊਗੀ? ਵੀਰੇ, ਹੁਣ ਆਪਾਂ ਕੱਲ੍ਹ ਐਪ ਦਾ ਵੀ ਦੱਸਿਆ ਸੀ ਜਸ਼ਨ, ਜੇ ਉਹ ਐਪ ਲਾ ਲਵੇਂ ਬਾਈ, ਸਾਰਾ ਕੁਝ ਹੀ ਦੱਸੀ ਜਾਂਦੀ ਆ ਉਹ। ਤੇ ਉਹਦਾ ਨਾਮ ਆ ਡੇਅਰੀ ਮੈਨੇਜਮੈਂਟ। ਗਾਂ ਜੀ ਬਾਈ ਹੋਊਗੀ ਪੱਠੇ ਜੇ ਖਾਂਦੀ, ਕਾਰਟੂਨ ਜਿਹਾ, ਵਧੀਆ ਚੀਜ਼ ਆ ਉਹ। ਤੇ ਵੈਸੇ ਮੈਂ ਕੱਢ ਕੇ ਕੱਲ੍ਹ ਵਾਲੀ ਵੀਡੀਓ 'ਚ ਦੱਸ ਵੀ ਦਊਂਗਾ ਬਾਈ, ਮੈਂ ਹੁਣ ਭੁੱਲ ਗਿਆ ਯਾਰ, ਮੈਂ ਕੱਲ੍ਹ ਦੱਸ ਦੂੰਗਾ ਬਾਈ, ਕੱਲ੍ਹ ਵਾਲੀ ਵੀਡੀਓ 'ਚ ਪੱਕਾ ਦੱਸ ਦਾਂਗੇ ਵੀ ਉਹ ਕਦੋਂ ਸੂਊਗੀ। 8ਵੇਂ ਮਹੀਨੇ ਦੀ ਏਆਈ ਕਰਾਈ ਆ, 8ਵੇਂ ਮਹੀਨੇ ਦੀ ਏਆਈ ਕਰਾਈ ਆ ਜਸ਼ਨ, ਸਿੱਧਾ ਹੀ ਹਿਸਾਬ ਆ। 8 ਤੋਂ 8 ਸਾਲ ਲਾ ਲਾ, ਸਾਲ ਚੋਂ ਤਿੰਨ ਕੱਢ ਦੇ ਤੇਰੀ ਉਹ ਮੇਰੇ ਹਿਸਾਬ ਨਾਲ ਛੇਵੇਂ ਮਹੀਨੇ ਸੂਊਗੀ ਨਾ, ਤਿੰਨ, ਹਾਂ ਪੰਜਵੇਂ ਸੂਊਗੀ ਜੇ ਅੱਠਵੇਂ ਕਰਾਈ ਹੋਈ ਆ। ਕਿਉਂਕਿ 8 ਤੋਂ 8 ਸਾਲ ਦਾ ਹਿਸਾਬ ਲਾ ਲਿਆ ਕਰੋ, ਇੱਕ ਸਾਲ ਹੋ ਗਿਆ, ਤੇ 9, 10, 11, 12, 3 ਮਹੀਨੇ ਕੱਢ ਦਿਓ ਬੈਕ ਨੂੰ। ਠੀਕ ਆ ਜੀ, ਉਹ 5, 5 ਤੇ 3 8, ਪੰਜਵੇਂ ਮਹੀਨੇ ਸੂਊਗੀ ਜਸ਼ਨ ਉਹ। ਵਧੀਆ ਗਰਮੀ 'ਚ ਦੁੱਧ ਨਹੀਂ ਟੁੱਟੂਗਾ ਵਧੀਆ, ਊਂ ਤਾਂ ਸੂਊਗੀ ਤਾਂ ਵਧੀਆ ਟਾਈਮ 'ਚ। ਆਪਣੀ ਪਿੱਦੀ ਵੀ ਆਈ ਆ, ਇਹਨੇ ਜਾ ਕੇ ਸੂਣਾ ਵਾ ਮੇਰੇ ਹਿਸਾਬ ਨਾਲ ਸੱਤਵੇਂ 'ਚ ਸ਼ਾਇਦ, ਜਦੋਂ ਭਰ ਗਰਮੀ ਹੋਊਗੀ। ਨਾਲੇ ਇਹਨੂੰ ਜੋਹ ਕੇ ਦੇਖਾਂਗੇ ਵੀ ਕੀ ਕਹਿੰਦੀ ਆ ਇਹ ਭਰ ਗਰਮੀ 'ਚ। ਤੇ ਬਾਕੀ ਨਾਲੇ ਤਾਂ ਗਰਮੀ 'ਚ ਹੁਣ ਘਰਾਂ ਨੂੰ ਦੁੱਧ ਲੱਗਿਆ, ਫਿਰ ਦੁੱਧ ਨਹੀਂ ਟੁੱਟੂਗਾ। ਜਿੱਥੇ ਕੁ ਜਿੰਨਾ ਕੁ ਇਹਨਾਂ ਨੇ ਵੱਡੀਆਂ ਨੇ ਘਟਣਾ ਵਾ, ਮੰਨ ਲਓ ਵੀ ਸਾਰੀਆਂ ਨੇ ਹੁਣ 20-20, 22-22 ਕਿੱਲੋ ਵਾਲੀਆਂ, ਇਹਨਾਂ 'ਚੋਂ ਜੇ ਘਟ ਕੇ ਆ ਨਵੀਂ ਵੀ ਵਧੀਆ ਚੱਲੂਗੀ ਨਾਲ ਜਿਹੜੀ ਹੁਣ ਸੂਊਗੀ। ਤੇ ਜੇ ਉਹ ਵੀ ਘਟੀਆਂ, ਕਿੰਨਾ ਘਟ ਜਾਣਗੀਆਂ ਡੰਗ ਦਾ, ਜਾਣੀ ਕਿ ਹੁਣ 10, 10.5 ਕਿੱਲੋ ਹੁੰਦਾ ਤਾਂ ਮੰਨ ਲਓ ਵੀ 8 ਕਿਲੋ ਰਹਿ ਜੂਗਾ, ਉਹੀ ਜਿਹੜਾ ਘਟਿਆ ਦੁੱਧ ਇਹ ਪੂਰਾ ਕਰ ਦੂਗੀ ਸੂ ਕੇ। ਇਹ ਚੱਕਰ ਆ ਬਾਈ। ਤਾਂ ਹੀ ਮੈਂ AI ਹੁਣ ਥੋੜ੍ਹੀ ਜਿਹੀ ਜਾਣੀ ਕਿ ਐਂ ਨਹੀਂ ਕਰਾ ਰਿਹਾ ਵੀ ਆਪਾਂ ਜਨਵਰੀ ਫਰਵਰੀ 'ਚ ਹੀ ਕਰਾਉਣੀ ਹੈ, ਜੇ ਮਾਰਚ 'ਚ ਵੀ ਰਹਿ ਗਈਆਂ ਕੋਈ ਚੱਕਰ ਨਹੀਂ, ਅੱਗੜ ਪਿੱਛੜ ਸੂਣਗੀਆਂ, ਆਪਣਾ ਦੁੱਧ ਚੱਲੀ ਜਾਂਦਾ ਰਹਿੰਦਾ ਭਰਾ। ਇਹ ਚੱਕਰ ਆ ਜੀ। ਹੋਰ ਫਿਰ ਠੀਕ ਠਾਕ ਸਾਰੇ ਬਾਈ? ਤੇ ਆਹੀ ਕਮੈਂਟ ਸੀ ਭਰਾ। ਤੇ ਆਪਾਂ ਜਿੰਨਾ ਕੁ ਹੈਗਾ ਵਾ ਭਰਾ ਤੁਹਾਨੂੰ ਦੱਸ ਦਈਦਾ ਵਾ, ਤੁਹਾਡੇ ਨਾਲ ਕਰ ਲਈਦੀਆਂ ਗੱਲਾਂ ਬਾਤਾਂ। ਹੁਣ ਬੈਠੀਆਂ ਸੀ, ਮੈਂ ਕਿਹਾ ਚੱਲ ਵਿੱਚ ਕਾਹਨੂੰ ਫਿਰਨਾ, ਜੇ ਮੈਂ ਵਿੱਚ ਉੱਠ ਕੇ ਗਿਆ ਤਾਂ ਇਹਨਾਂ ਨੇ ਉੱਠ ਖੜ੍ਹਨਾ। ਤੇ ਚੱਲ ਮੈਂ ਤਾਂ ਹੀ ਸਾਈਡ 'ਤੇ ਬਹਿ ਕੇ ਵੀਡੀਓ ਬਣਾਤੀ। ਮੌਸਮ ਸੋਹਣਾ ਭਰਾ, ਐਨ ਸਿਰਾ ਲੱਗਿਆ ਪਿਆ। ਹੁਣ ਪੱਲੜ ਜੇ ਬਾਕੀ ਤਾਂ ਲਾਹ ਤੇ, ਇਕੱਲਾ ਆਹੀ ਰਹਿ ਗਿਆ। ਇੱਧਰਲੀ ਸਾਈਡ ਨਾ ਉਹ ਜਾਲੀ ਜਿਹੀ ਬੰਨਾਂਗੇ ਐਤਕੀ, ਤੇ ਥੋੜ੍ਹਾ ਜਿਹਾ ਸ਼ੌਰਾ ਜਿਹਾ ਘੱਟ ਪਿਆ ਕਰੂਗਾ ਇਹਦਾ ਧੁੱਪ ਦਾ। ਬਾਕੀ ਆਪਣੇ ਪਿੱਛੇ ਉੱਧਰ ਖੇਤ ਹੀ ਨੇ ਸਾਰੇ, ਵਿਚਾਲੇ ਨਾਲਾ ਵਾ ਇੱਥੇ, ਵੱਡਾ ਸਾਰਾ ਨਾਲਾ ਆ ਜਾਂਦਾ, ਊਂ ਅੱਧ ਸੁੱਕਾ ਜਿਹਾ ਹੀ ਆ, ਕਿਤੇ ਸੁੱਕਾ ਵੀ ਹੈ, ਕਿਤੇ ਪਾਣੀ ਵੀ ਹੈਗਾ ਉਹਦੇ 'ਚ। ਆਹ ਹੁਣ ਲਾਹੁਣ ਲੱਗ ਗਈ ਆ ਪ੍ਰੋਪਰ ਬਾਈ, ਹੁਣ ਭਰਨ ਲੱਗ ਗਈ ਲੇਵਾ, ਤੇ ਬਣਾ ਕੇ ਦੱਸਾਂਗੇ ਤੁਹਾਨੂੰ ਕੀ ਕਹਿੰਦੀ ਆ ਇਹ ਵੀ। ਹੁਣ ਇਹਦੇ ਦਿਨ ਰਹਿ ਗਏ ਸਾਰੇ 14। ਆਹ ਜਾਲਾ ਦੇਖ ਲਓ ਤੁਸੀਂ ਬਾਈ, ਆਪਾਂ ਨੂੰ ਫੋਨ ਕਰਦੇ ਰਹਿੰਦੇ ਬਾਈ ਗਾਂ ਸੂਣ ਵਾਲੀ ਹੈ, ਜਾਲਾ ਕਰਦੀ ਹੈ ਹਨਾ। ਆਹ ਬਾਈ ਇਹ ਸਾਰਾ ਸੂਆ ਹੀ ਇਹਨੇ ਐਂ ਕੱਢਤਾ ਜਾਲੇ ਨਾਲ। ਤੁਸੀਂ ਇਹ ਹਿਸਾਬ ਲਾ ਲਓ ਵੀ ਇਹਨੇ ਘੱਟੋ ਘੱਟ ਨਹੀਂ ਤਾਂ ਬਈ ਜਦ ਦੀ ਇਹ ਗੱਭਣ ਰਹੀ ਆ, ਤੇ ਡਿਊਰਾ ਫਰੋਜ਼ਨ ਵੀ ਲਾ ਕੇ ਆਈ ਇਹਦੇ ਜਿੱਦੇ ਚੈੱਕ ਕੀਤੀ ਸੀਗੀ, ਤੇ ਪਰ ਇਹਨੇ ਜਾਲਾ ਐਂ ਦਿਖਾਈ ਗਈ ਆ ਇਹ ਧੁਰ ਤੋਂ ਧੁਰ ਹੀ। ਆਹ ਸੂਣ ਵਾਲੀ ਹੋ ਗਈ ਆ ਤੁਹਾਡੇ ਸਾਹਮਣੇ। ਚਲੋ ਠੀਕ ਆ ਭਰਾ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।